ਰਾਤ ਦੇ ਜਾਗਦੇ ਕਿਉਂ ਜਾਗਣ ਕਿਉਂ ਨਾ ਜੀ? ਉਹਨਾਂ ਦੇ ਵਡੇਰੇ ਦਾ ਦਿਨ ਅੱਜ, ਤਿੰਨ ਦਿਨਾਂ ਦਾ ਚਾਅ ਚੜਿਆ ਬਾਪੂ ਦਾ। ਚੜੇ ਵੀ ਕਿਉਂ ਨਾ ਜੀ, ਬਾਪੂ ਹੈ ਰਵਿਦਾਸ ਮਹਾਰਾਜ। ਕਹਿ ਵੀ ਹਰਜ ਨਹੀਂ ਇਹਨੂੰ ਬਾਪੂ ਕਹਿਣ ਚ ਵੀ ਗੁਰਮੁਖੋ, ਕਿਉਂਕਿ ਇਹ ਬਹੁਤ ਮਹਾਨ ਸ਼ਖਸੀਅਤ ਨੇ ਖੁਦ ਰੱਬ ਨੇ ਰਵਿਦਾਸ ਮਹਾਰਾਜ। ਕਿਉਂਕਿ ਮੈਂ ਅੱਜ ਵੀ ਮੇਰਾ ਫਾਜ਼ਿਲਕਾ ਦੀਵਾਨ ਸੀ, ਰਾਤ ਮੈਂ ਬਠਿੰਡੇ ਸੀਗਾ ਕਥਾ ਦੀ ਹਾਜ਼ਰੀ, ਸਾਧ ਸੰਗਤ ਉੱਥੇ ਵੀ ਸੰਗਤਾਂ ਨਾ ਬੜੀਆਂ ਖੁਸ਼ ਹੋਈਆਂ, ਕਹਿੰਦੇ ਬਾਬਾ ਜੀ ਤੁਸੀਂ ਕਹਿੰਦੇ ਰਵਿਦਾਸ ਨੂੰ ਬਾਪੂ ਕਹਿ ਕੇ ਸੱਚੀ ਸਾਨੂੰ ਚਾਅ ਚੜ੍ਹਦਾ, ਇੰਨੀ ਵਡਿਆਈ ਕਹਿੰਦੇ ਤੁਸੀਂ ਰਵਿਦਾਸ ਮਹਾਰਾਜ ਦੀ ਕੀਤੀ। ਮੈਂ ਕਿਹਾ ਭਲਿਓ ਇਹ ਖੁਦ ਰੱਬ ਆ, ਜੇ ਗੁਰੂ ਨਾਨਕ ਨੂੰ ਚੰਗਾ ਲੱਗਿਆ ਰਵਿਦਾਸ ਤੇ ਉਹਨਾਂ ਨੇ ਬਾਣੀ ਦਰਜ ਕਰ ਦਿੱਤੀ, ਕਿਉਂਕਿ ਰਵਿਦਾਸ ਵਿੱਚ ਤੇ ਗੁਰੂ ਨਾਨਕ ਦੇ ਵਿੱਚ ਅੰਤਰ ਨਹੀਂਗਾ। ਗੁਰੂ ਨਾਨਕ ਹੀ ਰਵਿਦਾਸ ਨੇ, ਰਵਿਦਾਸ ਹੀ ਗੁਰੂ ਨਾਨਕ ਨੇ ਗੁਰਮੁਖੋ, ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ। ਇਹ ਸੋਹਣੀ ਸੋਚ ਹੋ ਸਕਦੀ ਆ, ਉਹ ਕਹਿ ਸਕਦੇ ਜੀ ਰਵਿਦਾਸ ਕੋਈ ਹੋਰ ਆ, ਨਹੀਂ ਭਲਿਓ ਰਵਿਦਾਸ ਹੀ ਗੁਰੂ ਨਾਨਕ ਆ। ਬਾਬੇ ਨਾਨਕ ਜੀ ਮਿਲੇ ਆ ਰਵਿਦਾਸ ਮਹਾਰਾਜ ਨੂੰ ਕਾਂਸ਼ੀ ਦੀ ਧਰਤੀ ਤੇ। ਬਾਬਾ ਨਾਨਕ ਵੀ ਰੱਬ ਏ, ਰਵਿਦਾਸ ਵੀ ਰੱਬ ਆ, ਦੋਵੇਂ ਰੱਬ ਨੇ। ਜਦੋਂ ਕਾਂਸ਼ੀ ਦੀ ਧਰਤੀ ਤੇ ਪਹੁੰਚੇ ਨਾ ਬਾਬਾ ਨਾਨਕ ਜੀ, ਭਰ ਜਵਾਨੀ ਸੀ ਬਾਬੇ ਨਾਨਕ ਦੇ ਉੱਤੇ, ਤੇ ਰਵਿਦਾਸ ਮਹਾਰਾਜ ਬਜ਼ੁਰਗ ਹੋ ਚੁੱਕੇ ਸਨ। ਤੇ ਗੁਰੂ ਨਾਨਕ ਸਾਹਿਬ ਨੇ ਬਜ਼ੁਰਗੀ ਕਰਕੇ ਉਮਰ ਦਾ ਲਿਹਾਜ਼ ਵੇਖ ਕੇ ਨਮਸਕਾਰ ਕੀਤੀ ਰਵਿਦਾਸ ਮਹਾਰਾਜ ਨੇ ਨਾ ਜੀ, ਤੇ ਆਪਣੇ ਕੋਲ ਬਿਠਾ ਲਿਆ ਤੇ ਗੁਰੂ ਨਾਨਕ ਸਾਹਿਬ ਨੇ ਕਲਾਵੇ ਵਿੱਚ ਲਿਆ ਰਵਿਦਾਸ ਮਹਾਰਾਜ ਨੂੰ। ਸੋਚ ਕੇ ਵੇਖੋ ਕਿੰਨਾ ਪਿਆਰ ਹੋਊਗਾ ਉਹਨਾਂ ਵਿੱਚ। ਜੇ ਪਿਆਰ ਸੀ ਸਦਾ ਲਈ ਗੁਰੂ ਗ੍ਰੰਥ ਸਾਹਿਬ ਦੀ ਗੋਦ 'ਚ ਬਿਠਾਤਾ ਉਹਨਾਂ ਨੇ। ਇਹ ਤਾਂ ਸਾਧ ਸੰਗਤ ਸਾਡੀਆਂ ਸੋਚਾਂ ਨੇ, ਅਸੀਂ ਜਾਤਾਂ ਪਾਤਾਂ 'ਚ ਵੰਡੇ ਗਏ ਆ, ਅਸਲ ਦੇ ਵਿੱਚ ਇਹ ਇੱਕ ਹੀ ਆ। ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਬੋਲ ਬੜੇ ਪਿਆਰੇ ਨੇ। ਵਾਰ-ਵਾਰ ਸਾਨੂੰ ਇਹੀ ਕਹਿੰਦੇ ਭਲਿਓ ਉਸ ਅਕਾਲ ਪੁਰਖ ਦੀ ਵਡਿਆਈ ਕਰੋ। ਜੇ ਵਾਹਿਗੁਰੂ ਦੀਆਂ ਖੁਸ਼ੀਆਂ ਚਾਹੁੰਦੇ ਹੋ, ਰੱਬ ਨਾਲ ਮਿਲਣਾ ਚਾਹੁੰਦੇ ਹੋ, ਤੇ ਸੁਰਤ ਜੋੜ ਕੇ ਜਪਿਆ ਕਰੋ ਸਤਿਨਾਮ ਸ਼੍ਰੀ। ਹੁਣ ਪੰਜ ਸੱਤ ਮਿੰਟ ਰਵਿਦਾਸ ਮਹਾਰਾਜ ਦੀ ਖੁਸ਼ੀ ਵਿੱਚ, ਜਨਮ ਦੀ ਖੁਸ਼ੀ ਵਿੱਚ ਸਾਰੀ ਸੰਗਤ ਰਸਨਾ ਦੀ ਹਾਜ਼ਰੀ ਲਵਾਓ। ਇੱਧਰ ਬੀਬੀਆਂ ਹੀ ਪ੍ਰਸ਼ਾਦਾ ਪਕਾਉਂਦੀਆਂ, ਉਹਨਾਂ ਨੂੰ ਮੈਂ ਬੇਨਤੀ ਕਰੂੰ ਭਾਈ ਤੁਸੀਂ ਗੱਲਾਂ ਨੂੰ ਸੰਕੋਚ ਕਰਕੇ ਨਾ ਰਸਨਾ ਦੀ ਹਾਜ਼ਰੀ ਲਵਾਓ। ਸਾਰੇ ਜਪੋ ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਾਰੀ ਸੰਗਤ ਦੀ ਆਵਾਜ਼ ਆਵੇ ਭਾਈ, ਸਾਰੀਆਂ ਬੀਬੀਆਂ ਹਾਜ਼ਰੀ ਲਵਾਓ। ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ,
ਸਤਿਨਾਮ ਸਤਿਨਾਮ ਸਾਰੇ ਜਪੋ ਸਤਿਨਾਮ ਸਤਿਨਾਮ ਸਤਿਨਾਮ
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹੁਣ ਤੁਹਾਨੂੰ ਇਹ ਲੱਗੂ ਵੀ ਬਾਬਾ ਨਾਮ ਕਿਉਂ ਜਪਾਉਂਦਾ। ਹੁਣ ਆਹ ਵੀ ਗੱਲ ਸੁਣਿਆ ਜੋ ਜੀ, ਹੁਣ ਤੁਹਾਨੂੰ ਲੱਗੂ ਵੀ ਵਾਰ-ਵਾਰ ਨਾਮ ਕਿਉਂ ਜਪਾਉਂਦਾ। ਜਿੱਥੇ ਵਾਹਿਗੁਰੂ ਦਾ ਨਾਮ ਜਪਿਆ ਨਾ, ਆਹ ਘਰ ਵਿੱਚ ਨਾਮ ਜਪਿਆ ਗਿਆ ਭਾਵਨਾ ਦੇ ਨਾਲ, ਤੇ ਇੱਥੇ ਸਾਧ ਸੰਗਤ ਇਕਾਗਰਤਾ ਬਣਾਓ ਗੁਰਮੁਖੋ। ਏਡੀ ਪਿਆਰੀ ਅੰਮ੍ਰਿਤ ਬਾਣੀ ਹੈ, ਤੁਸੀਂ ਐ ਸ਼ਾਂਤ ਦੇਣ ਵਾਲੀ ਬਾਣੀ ਆ। ਇੱਥੇ ਨਾਮ ਪਤਾ ਕਿਉਂ ਜਪਾਇਆ ਜਾਂਦਾ? ਭਾਈ ਨਾਮ ਜਪੋਗੇ ਨਾ ਤੇ ਬਾਣੀ ਦੇ ਵਿੱਚ ਲਿਖਿਆ ਵੀ ਕਹਿੰਦੇ ਜਿਸ ਜਗ੍ਹਾ ਤੇ ਜਿਸ ਘਰ ਵਿੱਚ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ, ਉਹ ਘਰ ਪਵਿੱਤਰ ਹੋ ਜਾਂਦਾ। ਕੋ ਸਤਨਾਮ ਸ਼੍ਰੀ ਕਿਉਂਕਿ ਬਾਣੀ 'ਚ ਲਿਖਿਆ ਜਿੱਥੇ ਨਾਮ ਜਪੀਏ ਪ੍ਰਭ ਪਿਆਰੇ ਸੇ
ਵਾਹਿਗੁਰੂ।
ਉਹ ਗੱਲ ਸੁਣ ਮੇਰੀ, ਉਹ ਬੱਤੀ ਵਾਰੀ ਕਹਿ
ਅਸਤਰ ਸੌਣ ਚੁਬਾਰੇ। ਕਹਿੰਦੇ ਭਾਈ ਉਹ ਘਰ ਇੰਨਾ ਪਵਿੱਤਰ ਹੋ ਜਾਂਦਾ, ਉਸ ਘਰ ਵਿੱਚ ਰੱਬ ਦਾ ਵਾਸ ਹੋ ਜਾਂਦਾ। ਕੋ ਸਤਨਾਮ ਸ਼੍ਰੀ ਜਿੱਥੇ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ ਜੀ, ਜਿੱਥੇ ਅਕਾਲ ਪੁਰਖ ਦੀ ਵਡਿਆਈ ਕੀਤੀ ਜਾਂਦੀ ਹੈ।
ਸ਼੍ਰੀ ਵਾਹਿਗੁਰੂ।
ਇੱਕ ਮਿੰਟ ਲਈ ਸਾਰੇ ਆਖੋ ਰਸਨਾ ਸਤਨਾਮ
ਤੂੰ ਤਾਂ ਹਜ਼ਾਰ ਲਵਾ ਜਾ ਕੇ।
ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ।
ਸਤਨਾਮ
ਵਾਹਿਗੁਰੂ।
ਸਤਨਾਮ
ਵਾਹਿਗੁਰੂ।
ਸਤਨਾਮ
ਵਾਹਿਗੁਰੂ।
ਸਤਨਾਮ
ਵਾਹਿਗੁਰੂ।
ਸਤਨਾਮ।
ਵਾਹਿਗੁਰੂ।
ਆਖੋ ਜੀ ਸਤਨਾਮ ਸ਼੍ਰੀ
ਵਾਹਿਗੁਰੂ।
ਇੱਥੇ ਆਪਾਂ ਸਾਧ ਸੰਗਤ ਦਾ ਸਮਾਪਤੀ ਕਰੀ ਆਪਣੇ ਸ਼ਬਦਾਂ ਸੰਕੋਚੇ, ਕਿਉਂਕਿ ਮੇਰੇ ਤੋਂ ਬਾਬਾ ਬਾਬਾ ਸੁਖਮੰਦਰ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਪਿਆਰ ਨਾਲ ਬਾਬਾ ਸੁੱਖਾ ਜੀ ਵੀ ਕਹਿੰਦੇ ਆ, ਉਹਨਾਂ ਨੇ ਵੀ ਹਾਜ਼ਰੀ ਭਰਨੀ ਆ। ਤੇ ਮੈਂ ਭਾਈ ਪਰਿਵਾਰ ਸਾਡੇ ਸਤਿਕਾਰਯੋਗ ਸਵਰਗਵਾਸ ਬਾਬਾ ਅਜੀਤ ਸਿੰਘ ਜੀ, ਉਹਨਾਂ ਦੇ ਸਾਰੇ ਪਰਿਵਾਰ, ਸਾਡੇ ਵੱਡੇ ਵੀਰ ਸਾਰੇ ਜਸਵਿੰਦਰ ਸਿੰਘ ਪ੍ਰੇਮੀ, ਬਾਬਾ ਸੁਖਮੰਦਰ ਸਿੰਘ ਸੁੱਖਾ, ਸਾਰੇ ਭਰਾਵਾਂ ਦਾ ਤੇ ਸਾਡੇ ਸਤਿਕਾਰਯੋਗ ਇਹਨਾਂ ਦੇ ਪਰਿਵਾਰ ਦਾ, ਮਾਤਾ ਜੀ ਦਾ, ਸਾਰਿਆਂ ਦਾ ਭਾਈ ਬਹੁਤ ਧੰਨਵਾਦ। ਪਰਿਵਾਰ ਨੂੰ ਤੇ ਸੰਗਤਾਂ ਨੂੰ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ ਸਾਰੇ ਪਰਿਵਾਰ ਨੂੰ।
ਵਾਹਿਗੁਰੂ। ਵਾਹਿਗੁਰੂ। ਬੋਲੇ ਸੋ ਨਿਹਾਲ।
ਹੋ ਸ੍ਰੀ ਅਕਾਲ।
ਤੇ ਪਰਿਵਾਰ ਨੇ ਭਾਈ ਇਹਦੇ ਵਿੱਚ ਕੋਈ ਸ਼ੱਕ ਨਹੀਂ, ਹਰ ਸਾਲ ਮਨ ਕਰਕੇ, ਤਨ ਕਰਕੇ, ਧਨ ਕਰਕੇ ਭਾਈ ਜਸਵਿੰਦਰ ਸਿੰਘ ਜੀ ਪ੍ਰੇਮੀ ਤੇ ਸੁਖਮੰਦਰ ਸਿੰਘ ਜੀ ਬਾਬਾ, ਸਾਰਾ ਪਰਿਵਾਰ, ਹੋਰ ਵੀ ਕਈ ਵੀਰ ਨੇ ਜਿਹੜੇ ਇਹਨਾਂ ਨੂੰ ਸਹਿਯੋਗ ਦਿੰਦੇ ਨੇ, ਸਾਰੇ ਭਰਾਵਾਂ ਦੇ ਸਹਿਯੋਗ ਸਦਕਾ ਇਹ ਹਰ ਸਾਲ ਤਿੰਨ ਚਾਰ ਦਿਨ ਲਗਾਤਾਰ ਰਵਿਦਾਸ ਮਹਾਰਾਜ ਨੂੰ ਇੰਨਾ ਚੇਤੇ ਕਰਦੇ ਆ।
ਮਗਰ
ਤੇ ਆਪਾਂ ਅਰਦਾਸ ਕਰਨੀ, ਰਵਿਦਾਸ ਮਹਾਰਾਜ ਕਿਰਪਾ ਕਰੋ ਭਾਈ ਜਸਵਿੰਦਰ ਸਿੰਘ ਦੇ ਪਰਿਵਾਰ ਤੇ ਬਾਬਾ ਅਜੀਤ ਸਿੰਘ ਦੇ ਸਾਰੇ ਪਰਿਵਾਰ ਦੇ ਸਿਰ ਤੇ ਹੱਥ ਰੱਖ ਕੇ ਰਵਿਦਾਸ ਮਹਾਰਾਜ ਜੀ ਇਸੇ ਤਰ੍ਹਾਂ ਲੰਗਰ ਪਾਣੀ ਦੀ, ਇਸੇ ਤਰ੍ਹਾਂ ਆਪਣੇ ਦਰ ਘਰ ਦੀ ਸੇਵਾ ਕਰਵਾਉਂਦੇ ਰਹਿਣਾ। ਇਹ ਇੰਨੀ ਕੁ ਬੇਨਤੀ ਅਰਦਾਸ ਕਰਨੀ ਹੈ ਜੀ। ਅਰਦਾਸ ਆਪਾਂ ਕਰ ਦਿੰਦੇ ਗੁਰੂ ਦੇ ਚਰਨਾਂ ਵਿੱਚ ਮੈਕ ਵਿੱਚ ਜੀ, ਤੇ ਗੁਰੂ ਕਿਰਪਾ ਕਰੇ ਤੁਹਾਡੀ ਸਾਰਿਆਂ ਦੀ ਹਾਜ਼ਰੀ ਸੱਚਖੰਡ ਵਿੱਚ ਸਤਿਗੁਰੂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਧ ਆਗੇ ਅਰਦਾਸ ਹਮਾਰੀ।
ਜੀਓ।